ਜੀ ਬਿਲਕੁਲ ਸਹੀ ਗੱਲ ਆ ਜੀ ਸਾਗ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੀਰੀਅਨ ਬਾਡ ਜਿਹੜੇ ਆ ਆ ਰਹੇ ਗੀਜ਼ ਜਿਆਦਾ ਆ ਰਹੀ ਇੱਥੇ ਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ ਉਸ ਤੋਂ ਪਿਛਲੇ ਸਾਲ 1000-1200 ਦੇ ਲੱਗੇ ਜਾਗੇ ਸੀ ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਿਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ ਉਹਦੇ ਵਿੱਚ ਇੱਕ ਤਰ੍ਹਾਂ ਹੈਬੀਟ ਐਂਪਰੂਵਮੈਂਟ ਆ ਦੂਜਾ ਉਹਦੀ ਪ੍ਰੋਟੈਕਸ਼ਨ ਹੈ ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਬਾਇਗਰੇਟਰੀ ਪਾਰਟ ਵਾਸਤੇ ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਟਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜਾ ਜਿਹਾ ਇਧਰਲੇ ਪਾਸੇ ਆ ਜਾਂਦੇ ਆ ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ ਇਸ ਵਾਰ ਐਨੇ ਵਰਡਸ ਜ਼ਿਆਦਾ ਆ ਪਿਛਲੇ ਸਾਲਾਂ ਦੇ ਨਾਲ ਕੀ ਕਾਰਨ ਆ ਇਸ ਵਾਰ ਦੀ ਦੇਖੋ ਇਹਦੇ ਵਿੱਚ ਇੱਕ ਤੇ ਮੌਸਮ ਮੌਸਮ ਜਿਹੜਾ ਬਹੁਤ ਫੇਵਰਬਲ ਬਣਿਆ ਉਹ ਨੰਬਰ 2 ਐਰਕੀਟ ਵੈਟਲੈਂਡ ਜਿਹੜੀ ਆ ਵੈਟਲੈਂਡ ਵਿੱਚ ਜਿਹੜੀ ਜੀਹਲ ਜਿਹੜੀ ਆ ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲ ਘਟ ਸੀਗਾ ਉਹਦੇ ਵਿੱਚ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਆ ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ ਖਾਣ ਪੀਣ ਵਾਸਤੇ ਵਧੀਆ ਐਟਮੋਸਫੇਅਰ ਮਿਲਿਆ ਉਹਦੇ ਕਰਕੇ ਜਿਹੜਾ ਇਹ ਐਰ ਕੀ ਜਿਆਦਾ ਹੈ ਉੱਥੇ